ਮੇਰੇ ਬਹੁਤ ਹੀ ਸਤਿਕਾਰਯੋਗ, ਇਹਨਾਂ ਦੇ ਵਿਚਾਰ ਸੁਣਦਾ ਹੈ, ਅੱਜ ਮਿਲਣ ਦਾ ਮੌਕਾ ਮਿਲਿਆ ਹੈ। ਔਰ ਸਾਡੇ ਨਵੀਂ ਪਾਰਟੀ ਜਿਹੜੀ ਜਸਪਾਲ ਜੀ ਨੇ ਹੁਣੇ ਦੱਸਿਆ ਹੈ, ਨੈਸ਼ਨਲ ਲੋਕ ਸੇਵਾ ਪਾਰਟੀ, ਉਹਨਾਂ ਦੇ ਰਾਸ਼ਟਰੀ ਸਕੱਤਰ ਸ੍ਰੀ ਜਸਪਾਲ ਮਸੀਹ ਜੀ ਔਰ ਜਿੰਨੇ ਵੀ ਇੱਥੇ ਪ੍ਰਭੂ ਦੇ ਦਾਸ ਦਾਸੀਆਂ ਔਰ ਇਲਾਕਾ ਨਿਵਾਸੀ ਨੇ, ਸਾਰਿਆਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਜੈ ਜੈ।
ਸਲੂਕ ਉਹਨਾਂ ਦੇ ਨਾਲ ਰਵੱਈਆ ਜਿਹੜਾ ਵਾ ਅਪਣਾਇਆ ਉਹਨਾਂ ਨੇ ਕੀਤਾ ਵਾ। ਇੱਥੇ ਬਸ ਨਹੀਂ, ਬਸ ਇੱਕ ਵੋਟ ਬੈਂਕ ਵਜੋਂ ਜਿਨ੍ਹਾਂ ਨੇ ਦੇਸ਼ ਤੇ ਬਹੁਤ ਜ਼ਿਆਦਾ ਲੰਬੇ ਸਮੇਂ ਰਾਜ ਕੀਤਾ, ਉਹ ਸਾਰੀਆਂ ਹੀ ਪਾਰਟੀਆਂ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ ਅੱਜ ਦੀ ਆਮ ਆਦਮੀ ਪਾਰਟੀ ਹੋਵੇ, ਉਹਨਾਂ ਨੇ ਹਰ ਇੱਕ ਪਹਿਲੂ ਨੂੰ ਛੂਹਿਆ ਔਰ ਦੱਸਿਆ ਕਿ ਇਹਨਾਂ ਪਾਰਟੀਆਂ ਦਾ ਰਵੱਈਆ ਕੀ ਆ ਸਾਡੇ ਭਾਈਚਾਰੇ ਦੇ ਪ੍ਰਤੀ। ਔਰ ਇਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕੀਤੀ ਕਿ ਉਹਨਾਂ ਨੇ ਜਿਹੜਾ ਐਡਾ ਬਹੁਤ ਖੂਬਸੂਰਤ ਜਿਹੜਾ ਸੰਵਿਧਾਨ ਦੇਸ਼ ਨੂੰ ਦਿੱਤਾ, ਉਹਦੇ ਸਦਕੇ ਹੀ ਜਿਹੜਾ ਅੱਜ ਜਿਹੜਾ ਕਿ ਦੇਸ਼ ਦੇ ਵਿੱਚ ਮਹਾਪਰਵ ਚੱਲ ਰਿਹਾ ਵਾ, ਇਲੈਕਸ਼ਨ
ਗੱਲ ਨਹੀਂ ਕੀਤੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਤਾਂ ਜੇ ਆਪਾਂ ਗੱਲ ਕਰੀਏ ਸਤਿਗੁਰੂ ਰਵਿਦਾਸ ਜੀ ਦੀ, ਮਹਾਰਾਜ ਦੀ, ਤਾਂ ਉਹਨਾਂ ਨੇ ਕਿਹਾ, "ਐਸਾ ਚਾਹੋ ਰਾਜਮਾ ਜਹਾਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ।"
ਵੀ ਅੰਦਰ ਨੇ, ਭਾਵੇਂ ਖੜੇ ਨੇ, ਸਭ ਇੱਥੇ ਆ ਜਾਣ, ਕਿਉਂਕਿ ਉਸ ਪਰਮੇਸ਼ਰ ਨੇ।
ਸੋ ਆਈਏ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਚੌਧਰੀ ਸਾਹਿਬ ਦਾ, ਤਾੜੀਆਂ ਨਾਲ ਧੰਨਵਾਦ ਕਰੀਏ।
ਜ਼ੋਰ ਦੀ ਤਾੜੀ ਮਾਰ ਕੇ ਸ਼ਾਬਾਸ਼।
ਸਾਡੇ ਜਗ੍ਹਾ ਤੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਸਭ ਤਾੜੀਆਂ ਨਾਲ ਧੰਨਵਾਦ।
ਸਭ ਜ਼ੋਰ ਦੀ ਤਾੜੀਆਂ ਮਾਰ ਕੇ। ਹਾਲੇਲੂਇਆ।
ਸਤਿਕਾਰਯੋਗ, ਮੈਂ ਦੱਸਣਾ ਚਾਹੁੰਦਾ ਕਿ ਬਹੁਤ ਇੱਕ ਸੁੰਦਰ ਮੌਕਾ ਜਦੋਂ ਸਾਡੇ ਵਿੱਚ, ਮੈਂ ਬਹੁਤ ਚਿਰ ਦੀ ਵੇਟ ਕਰ ਰਿਹਾ ਸੀ, ਪਰ ਉਹਨਾਂ ਦੀ ਵੇਟ ਕਰਨ ਦੇ ਕਾਰਨ ਅਸੀਂ ਥੋੜਾ ਲੇਟ ਹੋ ਗਏ ਹਾਂ, ਪਰ ਧੰਨਵਾਦ ਕਰਦੇ ਮੌਕੇ ਤੇ ਪਹੁੰਚ ਗਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ, ਜਿਨ੍ਹਾਂ ਦੇ
ਜ਼ੋਰ ਦੀ ਤਾੜੀਆਂ ਮਾਰ ਕੇ।
ਸਾਡੇ ਪਿੰਡ ਦੇ ਬਹੁਤ ਧੰਨਵਾਦ।
ਜ਼ੋਰ ਦੀ ਤਾੜੀ ਮਾਰ ਕੇ ਸ਼ਾਬਾਸ਼।
ਮੈਂ ਦੱਸਣਾ ਚਾਹੁੰਦਾ ਕਿ ਅਮਨ ਸਿੰਘ ਜੀ ਕਿੱਥੇ ਹੈ?
ਤਾੜੀਆਂ ਮਾਰੀਓ, ਤਾੜੀਆਂ, ਸ਼ਾਬਾਸ਼। ਤਾੜੀਆਂ, ਤਾੜੀਆਂ।
ਹਾਲੇਲੂਇਆ।
ਔਰ ਸਾਡੇ ਪਾਦਰੀ ਜੇਮਸ ਜੀ, ਸਭ ਤਾੜੀਆਂ ਨਾਲ ਧੰਨਵਾਦ, ਥੋੜਾ ਪਿੱਛੇ ਹੋ ਗਏ।
ਇੱਕ ਉਹ ਵੀਰ ਜੀ।
ਆਓ ਜੀ। ਸਾਰੇ ਬੋਲੋ ਹਾਲੇਲੂਇਆ।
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 ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਖੁਦਾਵੰਦ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ ਆਖਦਾ। ਸੋ ਅੱਜ ਦੀ ਮੀਟਿੰਗ ਜਿਹੜੀ ਆ ਪਿੰਡ ਘਰਿੰਡਾ, ਬਲਾਕ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਿਸ਼ਪ ਲਾਲ ਮਸੀਹ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਜਨਰਲ ਸਕੱਤਰ ਸਟੀਫਨ ਜੀ ਦੇ ਸਹਿਯੋਗ ਦੇ ਨਾਲ ਰੱਖੀ ਗਈ ਆ। ਇਹਦਾ ਮੁੱਖ ਵਿਸ਼ਾ ਜਿਹੜਾ ਆ, ਉਹ ਹੈਗਾ ਕਿ ਜਸਟਿਸ, ਐਜੂਕੇਸ਼ਨ, ਡਿਵੈਲਪਮੈਂਟ, ਯੂਨਿਟੀ ਦੇ ਉੱਪਰ ਇਹ ਜਿਹੜੀ ਮੀਟਿੰਗ ਅੱਜ ਦੀ ਰੱਖੀ ਗਈ ਆ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਮਸੀਹ ਭਾਈਚਾਰੇ ਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਗਿਆ। ਐਵਰੀ ਪੋਲੀਟੀਕਲ ਪਾਰਟੀ, ਜਿੰਨੀਆਂ ਵੀ ਮਤਲਬ ਪੋਲੀਟੀਕਲ ਪਾਰਟੀ ਨੇ, ਉਹਨਾਂ ਸਾਰਿਆਂ ਨੇ ਮਸੀਹ ਭਾਈਚਾਰੇ ਨੂੰ ਇਗਨੋਰ ਕੀਤਾ ਔਰ ਇਹਨਾਂ ਨੂੰ ਪਹਿਲੇ ਦਰਜੇ ਤਾਂ ਦੂਰ ਦੀ ਗੱਲ ਹੈ, ਇਹਨਾਂ ਨੂੰ ਦੂਜਾ ਤੀਜੇ ਦਰਜੇ ਦੇ ਵੀ ਸ਼ਹਿਰੀ ਨਹੀਂ ਮੰਨਿਆ ਜਾਂਦਾ। ਫਾਰ ਐਗਜ਼ਾਮਪਲ, ਅਸੀਂ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਕ੍ਰਿਸਚੀਅਨ ਕਮਿਊਨਿਟੀ ਦੀਆਂ ਮੰਗਾਂ ਦੇ ਲਈ ਸੰਘਰਸ਼ ਕਰ ਰਹੇ ਹਾਂ। ਕੁਝ ਸੈਂਟਰ ਗਵਰਨਮੈਂਟ ਨੂੰ, ਕੋਈ ਜਿਹੜੀਆਂ ਰਿਲੇਟਡ ਨੇ, ਕੁਝ ਸਟੇਟ ਗਵਰਨਮੈਂਟ ਨੂੰ, ਪਰ ਦੋਨਾਂ ਗਵਰਨਮੈਂਟ ਨੇ ਕਦੇ ਵੀ ਸੀਰੀਅਸਲੀ ਇਹਨਾਂ ਨੂੰ ਟੇਕ ਅਪ ਨਹੀਂ ਕੀਤਾ ਔਰ ਜਿਹੜੀਆਂ ਵੈਲਫੇਅਰ ਸਕੀਮਸ ਇਹਨਾਂ ਦੇ ਲਈ ਰੱਖੀਆਂ ਵੀ ਆ, ਕਦੀ ਉਹਦੇ ਤੇ ਆਡਿਟ ਰਿਪੋਰਟ ਵੀ ਨਹੀਂ ਹੋਈ, ਕਦੀ ਉਹਦੀ ਸਮੀਖਿਆ ਵੀ ਨਹੀਂ ਕੀਤੀ ਕਿਸੇ ਸਰਕਾਰ ਨੇ ਕਿ ਉਹ ਇਹਨਾਂ ਲੋਕਾਂ ਤੱਕ ਉਹ ਸਕੀਮਾਂ ਪਹੁੰਚ ਰਹੀਆਂ ਕਿ ਨਹੀਂ ਪਹੁੰਚ ਰਹੀਆਂ। ਸੋ ਜਿਹੜੇ ਸਕਾਲਰਸ਼ਿਪ ਆ ਐਜੂਕੇਸ਼ਨ ਦੇ ਲਈ ਆ ਰਹੇ, ਉਹਦੀ ਕਦੀ ਆਡਿਟ ਰਿਪੋਰਟ ਨਹੀਂ ਹੋਈ ਵੀ ਕਿੰਨੇ ਬੱਚਿਆਂ ਨੂੰ ਦਿੱਤੇ ਗਏ, ਕਿੰਨੇ ਬੱਚੇ ਰਹਿ ਗਏ ਨੇ, ਜਾਂ ਅਗਲੇ ਸਾਲ ਇਹਦੇ ਵਿੱਚ ਇੰਪਰੂਵਮੈਂਟ ਕੀ ਕਰਨੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਨਵੀਂ ਪਾਲਿਸੀ ਨਹੀਂ ਬਣਦੀ। ਉਹੀ ਜਿਹੜੀਆਂ ਪਾਲਿਸੀਜ਼ ਬਣੀਆਂ, ਉਸੇ ਤਰ੍ਹਾਂ ਇਹ ਕੰਮ ਚੱਲੀ ਜਾ ਰਿਹਾ। ਕਿਸੇ ਦੀ ਅਕਾਊਂਟੇਬਿਲਟੀ ਸੈੱਟ ਨਹੀਂ ਹੈ, ਕਿਸੇ ਦੀ ਰਿਸਪੌਂਸਿਬਿਲਟੀ ਸੈੱਟ ਨਹੀਂ ਹੈ। ਅਧਿਕਾਰੀ ਜਿਹੜੇ ਆ, ਉਹ ਕਿਸੇ ਤਰ੍ਹਾਂ ਦੀ ਪਰਵਾਹ ਹੀ ਨਹੀਂ ਕਰਦੇ ਵੀ ਇਹਨਾਂ ਲੋਕਾਂ ਤੱਕ ਉਹ ਸਕੀਮਾਂ। ਕੱਚੇ ਘਰਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ ਸਾਡੇ ਲੋਕ।
ਕੀ ਮੰਗਾਂ ਕੀ ਕੀ ਹੈਗੀਆਂ ਜਿਹੜੀਆਂ?
ਮੰਗਾਂ ਬੜੀਆਂ ਕਲੀਅਰ ਨੇ ਕਿ ਜਿਹੜਾ ਸਕਾਲਰਸ਼ਿਪ ਆ, ਉਹ ਮਸੀਹ ਭਾਈਚਾਰੇ ਦੇ ਘਰਾਂ ਤੱਕ ਪਹੁੰਚਣਾ ਚਾਹੀਦਾ, ਬੱਚਿਆਂ ਦੇ ਅਕਾਊਂਟ ਵਿੱਚ ਆਉਣਾ ਚਾਹੀਦਾ ਤਾਂ ਕਿ ਉਹ ਬੱਚੇ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰ ਸਕਣ। ਸੈਕੰਡਲੀ, ਜਿਹੜੇ ਕੱਚੇ ਘਰ ਨੇ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਜਿਹੜੇ ਬੇਘਰ ਲੋਕ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਆ, ਘਰ ਨਹੀਂ ਆ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਔਰ ਚੌਥਾ ਸਾਡਾ ਹੈਗਾ ਕਿ ਜਿਹੜੀ ਕ੍ਰਿਸਚਨ ਰੈਜੀਮੈਂਟ 1956 ਤੋੜ ਦਿੱਤੀ ਗਈ ਸੀ, ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਸੈਂਟਰ ਗਵਰਨਮੈਂਟ ਨੂੰ ਭੇਜੇ ਔਰ ਉਹ ਜਿਹੜੀ ਕ੍ਰਿਸਚਨ ਰੈਜੀਮੈਂਟ ਬਹਾਲ ਕਰੇ। ਰਿਜ਼ਰਵੇਸ਼ਨ ਜਿਹੜੀ ਆ ਮਸੀਹ ਭਾਈਚਾਰੇ ਨੂੰ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹ ਵੀ ਉਸੇ ਹੀ ਮੂਲ ਨਿਵਾਸੀ ਲੋਕਾਂ ਦੇ ਵਿੱਚੋਂ ਨੇ ਜਿਹੜੇ ਵੰਚਿਤ, ਸ਼ੋਸ਼ਣ ਔਰ ਜਿਹੜੇ ਕਿ ਸਤਾਏ ਹੋਏ ਲੋਕ ਨੇ, ਉਹੀ ਇਹ ਕ੍ਰਿਸਚਨ ਨੇ। ਇਹਨਾਂ ਨੂੰ ਵੀ ਉਸ ਰਿਜ਼ਰਵੇਸ਼ਨ ਦਾ ਹਿੱਸਾ ਬਣਾਇਆ ਜਾਣਾ ਚਾਹੀਦਾ ਤਾਂ ਕਿ ਇਹਨਾਂ ਦੇ ਪੜ੍ਹੇ ਲਿਖੇ ਬੱਚੇ ਜਿਹੜੇ ਨੌਕਰੀਆਂ ਕਰ ਸਕਣ।
ਸੋ ਲਾਸਟ ਜਿਹੜਾ ਹੈਗੀ ਸਾਡੀ ਮੰਗ, ਉਹ ਹੈਗੀ ਆ ਕਬਰਸਤਾਨਾਂ ਦੀ ਔਰ ਜਰੂਸ਼ਲਮ ਯਾਤਰਾ ਦੀ। ਸੋ ਕਬਰਸਤਾਨ ਪਿੰਡਾਂ ਵਿੱਚ ਨਾ ਹੋਣ ਕਰਕੇ ਸਾਡੇ ਜਿਹੜੇ ਮ੍ਰਿਤਕ ਜਿਹੜੇ ਭੈਣ ਭਰਾ ਹੁੰਦੇ ਨੇ, ਉਹਨਾਂ ਪਰਿਵਾਰਾਂ ਨੂੰ ਬੜੀ ਦੂਰ ਦੂਰ ਜਾ ਕੇ ਆਪਣੀਆਂ ਬੋਡੀਆਂ ਜਿਹੜੀਆਂ ਦਫਨਾਉਣੀਆਂ ਪੈਂਦੀਆਂ ਨੇ, ਜਾਂ ਕਈ ਵਾਰੀ ਉਹਨਾਂ ਨੂੰ ਆਪਣੇ ਧਰਮ ਦੇ ਅਕੀਦੇ ਦੇ ਅਗੇਂਸਟ ਜਾ ਕੇ ਕਈ ਵਾਰੀ ਸੰਸਕਾਰ ਕਰਨਾ ਪੈਂਦਾ, ਜਦ ਕਿ ਸਾਡੀ ਬਾਈਬਲ ਇਹ ਦੱਸਦੀ ਆ ਕਿ ਜਿਹੜੇ ਮੁਰਦੇ ਜਿਹੜੇ ਕਬਰਾਂ ਦੇ ਵਿੱਚ ਹੋਣਗੇ ਜਾਂ ਸਮੁੰਦਰ ਦੇ ਵਿੱਚ ਹੋਣਗੇ, ਉਹ ਮੁੜ ਕੇ ਜਿਹੜੇ ਆ ਕਿਆਮਤ ਦੇ ਦਿਨ ਉੱਠਣਗੇ। ਪਰ ਕਈ ਵਾਰੀ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਨੇ, ਉਹਨਾਂ ਨੂੰ ਮਜਬੂਰਨ ਇਹ ਕੰਮ ਕਰਨਾ ਪੈਂਦਾ ਜਿਹੜਾ ਕਿ ਕਲਾਮ ਦੇ ਅਨੁਸਾਰ ਸਾਨੂੰ ਗੁਨਾਹ ਲੱਗਦਾ। ਸੋ ਸਰਕਾਰ ਨੂੰ ਚਾਹੀਦਾ ਸ਼ਾਮਲਾਟ ਜ਼ਮੀਨ ਐਕਟ ਦੇ ਤਹਿਤ ਉਹਨਾਂ ਨੂੰ ਕਬਰਸਤਾਨ ਦਿੱਤੇ ਜਾਣ ਔਰ ਜਰੂਸ਼ਲਮ ਯਾਤਰਾ ਜਿਸ ਤਰ੍ਹਾਂ ਬਾਕੀ ਸਾਡੇ ਧਰਮਾਂ ਦੇ ਸਤਿਕਾਰਯੋਗ ਮੁਸਲਿਮ ਭਾਈਚਾਰੇ ਨੂੰ ਮੱਕੇ ਜਾਣ ਦੀ ਆਗਿਆ, ਸਿੱਖ ਭਾਈਚਾਰੇ ਨੂੰ ਪਾਕਿਸਤਾਨ ਗੁਰਧਾਮਾਂ ਜਾਣ ਦੀ ਆਗਿਆ ਹੈ, ਉਸੇ ਤਰ੍ਹਾਂ ਸਾਨੂੰ ਵੀ ਵੀਜ਼ਾ ਪੈਕੇਜ ਹੋਵੇ ਤਾਂ ਕਿ ਸਾਡੇ ਲੋਕ ਈਸਟਰ ਮੌਕੇ ਤੇ ਕ੍ਰਿਸਮਸ ਮੌਕੇ ਜਰੂਸ਼ਲਮ ਜਾ ਸਕਣ।
ਇਹਨਾਂ ਮੁੱਦਿਆਂ ਨੂੰ ਕਦੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ?
ਪਿਛਲੇ ਕਈ ਦਹਾਕਿਆਂ ਤੋਂ ਮੈਂ ਦੱਸ ਰਿਹਾ ਸੀ, ਬੜੇ ਮੰਗ ਪੱਤਰ ਦਿੱਤੇ ਸੀਐਨਐਫ ਨੇ, ਬੜੀ ਵਾਰ ਧਰਨੇ ਲਾਏ। ਰੀਸੈਂਟ ਅਸੀਂ ਪਿਛਲੇ ਸਾਲ ਸਾਡੀ ਕਮੇਟੀ ਦਾ ਡਿਸੀਜਨ ਹੋਇਆ ਕਿ ਆਲ ਓਵਰ ਪੰਜਾਬ 'ਚ ਧਰਨੇ ਲਾਉਣੇ ਨੇ। ਅਸੀਂ ਪੂਰੇ ਪੰਜਾਬ ਦੇ ਵਿੱਚ ਧਰਨੇ ਲਾਏ ਨੇ, ਮਾਲਵੇ 'ਚ ਲਾਏ ਨੇ, ਦੁਆਬੇ 'ਚ ਲਾਏ ਨੇ ਔਰ ਮਾਝੇ ਦੇ ਵਿੱਚ ਅਸੀਂ ਗੁਰਦਾਸਪੁਰ 'ਚ ਲਾਇਆ। ਹਲੇ ਸਾਡੇ 3 ਜ਼ਿਲ੍ਹੇ ਮਾਝੇ 'ਚ ਵੀ ਰਹਿੰਦੇ ਨੇ ਔਰ ਅਸੀਂ ਉਹਦੇ ਲਈ ਇਹੋ ਹੀ ਮੰਗ ਕਰ ਰਹੇ ਹਾਂ, ਮੰਗ ਪੱਤਰ ਭੇਜੇ ਨੇ ਕਿ ਆਹ ਜਿਹੜੀਆਂ ਸਾਡੀਆਂ ਡਿਮਾਂਡਸ ਇਹਨਾਂ ਪੂਰਾ ਕੀਤਾ ਜਾਵੇ। ਔਰ ਹੁਣ ਤੇ ਅਸੀਂ ਕਲੀਅਰ ਦੱਸ ਰਹੇ ਹਾਂ ਕਿ ਹਾਲੇ ਤਾਂ ਸਾਡੇ ਜ਼ਿਲ੍ਹਿਆਂ ਤੇ ਲੱਗ ਰਹੇ ਨੇ, ਚੋਣਾਂ ਤੋਂ ਬਾਅਦ ਇਹ ਇਸੇ ਤਰ੍ਹਾਂ ਸੰਘਰਸ਼ ਤੇਜ਼ ਹੋਏਗਾ ਔਰ ਚੀਫ ਮਿਨਿਸਟਰ ਦੀ ਕੋਠੀ ਦਾ ਜਾ ਕੇ ਵੀ ਘਿਰਾਓ ਕਰਾਂਗੇ ਜੇ ਇਹ ਸਾਡੀਆਂ ਮੰਗਾਂ ਨੂੰ ਨਾ ਐਡਰੈਸ ਕੀਤਾ ਗਿਆ।
ਇਹ ਮੁੱਦਾ ਚੋਣਾਂ ਦੇ ਦੌਰਾਨ ਹੀ ਉਠਾਇਆ ਜਾਂਦਾ ਕਿ ਪਹਿਲਾਂ ਵੀ ਉਠਾਇਆ ਜਾ ਰਿਹਾ ਸੀ?
ਬਿਲਕੁਲ, ਆ ਪਿਛਲੇ ਸਾਲ ਕਿਹੜੀਆਂ ਚੋਣਾਂ ਸੀ? ਪਹਿਲੇ ਸਾਲ ਇਹ ਮੁੱਦਾ ਉਠਾਇਆ ਗਿਆ, ਔਨ ਰਿਕਾਰਡ ਹੈ। ਤੁਸੀਂ ਦੇਖੋ ਮੀਡੀਆ ਤੇ ਸਾਰੀਆਂ ਖਬਰਾਂ ਲੱਗੀਆਂ ਬਕਾਇਦਾ, ਜਿਹੜੇ ਸਾਡੇ ਫੇਸਬੁੱਕ ਜਿੰਨਾ ਸੋਸ਼ਲ ਮੀਡੀਆ ਹੈਂਡਲ ਆ ਉਹਦੇ ਉੱਪਰ ਸਾਰਾ ਕੁਝ ਹੈ। ਇਹ ਕੋਈ ਚੋਣਾਂ ਦਾ ਮੁੱਦਾ ਨਹੀਂ ਹੈ, ਇਹ ਸੰਘਰਸ਼ ਜਿਹੜਾ ਪਿਛਲੇ 30 ਸਾਲਾਂ ਤੋਂ ਚੱਲ ਰਿਹਾ ਤੇ ਪਿਛਲੇ ਸਾਲ ਤੋਂ ਅਸੀਂ ਇਹ ਧਰਨੇ ਲਾ ਰਹੇ ਹਾਂ ਜਿਹੜੇ ਕਿ ਹੁਣ ਵੀ ਜਾਰੀ ਆ। ਔਰ ਸਰਕਾਰ ਨੂੰ ਅਸੀਂ ਇਹ ਬੜਾ ਕਲੀਅਰ ਦੱਸ ਦੇਣਾ ਚਾਹੁੰਦੇ ਹਾਂ ਵੀ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਜਿੱਦਾਂ ਕਿਸਾਨ ਆਪਣੇ ਮੰਗਾਂ ਦੇ ਲਈ ਅੜੇ ਹੋਆ, ਇਸੇ ਤਰ੍ਹਾਂ ਭਾਈਚਾਰਾ ਵੀ ਸੜਕਾਂ ਤੇ ਆ ਕੇ ਤੁਹਾਡੇ ਮਤਲਬ ਮੰਗਾਂ ਦੇ ਲਈ ਤੁਹਾਡੇ ਬੂਹਿਆਂ ਦੇ ਉੱਤੇ ਆ ਕੇ ਬੈਠੇ।
ਹਾਂਜੀ ਸਰ, ਜਿਹੜਾ ਅੱਜ ਪ੍ਰੋਗਰਾਮ ਕਰਾਇਆ ਗਿਆ, ਅੱਜ ਆਏ ਹੋ ਤੁਸੀਂ, ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਵਿਧਾਨ ਸਭਾ ਹਲਕਾ ਅਟਾਰੀ ਵਿਖੇ ਪਹੁੰਚੇ ਹਾਂ। ਦਾ Jaspal Masih, national general secretary, national Lok Seva party. ਅੱਜ ਨਗਰ ਘਰਿੰਡਾ ਵਿਖੇ ਜੋ ਇੱਥੋਂ ਦੀਆਂ ਸਮੱਸਿਆਵਾਂ ਸੀ, ਜਿਵੇਂ ਚਰਚ ਦੇ ਲਾਗੇ ਰੂੜੀਆਂ ਪਈਆਂ ਵਾ ਔਰ ਇੱਥੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਜੋ ਵਿੱਦਿਅਕ ਤੌਰ ਤੇ, ਰਾਜਨੀਤਿਕ ਤੌਰ ਤੇ ਇੱਕ ਸੈਮੀਨਾਰ ਹੋਇਆ, ਜਿਹੜਾ ਕਿ ਸਾਡੇ ਬਿਸ਼ਪ ਲਾਲ ਮਸੀਹ ਦੁਆਰਾ ਹੋਇਆ, ਉਹਦੇ ਵਿੱਚ ਪਹੁੰਚੇ ਆ। ਉਹਦੇ ਵਿੱਚ ਆਪਣੇ ਲੋਕਾਂ ਦੀਆਂ ਜੋ ਮੁਸ਼ਕਲਾਂ ਨੂੰ ਸੁਣਿਆ ਵਾ ਔਰ ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਇਹ ਵਿਸ਼ਵਾਸ ਦਿਵਾਨਾ ਵਾ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਵਾ ਇਸ ਪਿੰਡ ਦੀਆਂ, ਇਹਨਾਂ ਨੂੰ ਪ੍ਰਸ਼ਾਸਨ ਦੇ ਅੱਗੇ ਰੱਖ ਕੇ ਇਹਨਾਂ ਨੂੰ ਹੱਲ ਕਰਾਇਆ ਜਾਵੇ।
ਚੋਣਾਂ ਵੀ ਆ ਗਈਆਂ, ਚੋਣਾਂ ਤੋਂ ਪਹਿਲਾਂ ਵੀ ਧਿਆਨ ਚ ਲਿਆ ਗਿਆ, ਸਾਹਮਣੇ ਕਿੱਥੇ ਕਮੀ ਰਹਿ ਗਈ ਜਿਹੜੀ ਫਿਰ ਵੀ?
ਇਹ ਦੇਖੋ, ਸਰਕਾਰਾਂ ਦੇ ਜੇ ਹੱਥ 'ਚ ਆ। ਆ ਜਦ ਦੀ ਜਿਹੜੀ ਸਰਕਾਰ ਬਣੀ ਆ ਪੰਜਾਬ ਦੇ ਵਿੱਚ, ਆ ਟੋਪੀਆਂ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਪੰਜਾਬ 'ਚ ਦੇਖੋ ਕਿ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ ਔਰ ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਨਜ਼ਰ ਆਉਂਦੀ। ਆ ਇੱਥੋਂ ਦੇ ਲੋਕਾਂ ਦੀਆਂ ਨਰਕ ਭਰੀ ਆ, ਤੁਸੀਂ ਕੈਮਰਾ ਮਾਰ ਕੇ ਵੇਖੋ, ਆ ਨਰਕ ਭਰੀ ਜ਼ਿੰਦਗੀ ਆ, ਇੱਥੇ ਲੋਕ ਜਿਹੜੇ ਆ ਰਹਿ ਰਹੇ ਆ। ਇਹ ਕਿਆ ਇਹ ਕੋਈ ਮਤਲਬ ਕਿ ਜਿਹੜੇ ਦੂਜੇ ਤੀਜੇ ਦਰਜੇ ਦੇ ਲੋਕ ਆ ਤਦੇ ਤੱਕ ਹੋ ਗਿਆ। ਇਹ ਵਿਤਕਰਾ ਕੀਤਾ ਜਾ ਰਿਹਾ ਵਾ, ਇਹ ਸਰਕਾਰ ਨਹੀਂ ਆ, ਇਹ ਬਸ ਡੰਗ ਟਪਾਊ ਜਿਹੜਾ ਕੰਮ ਚੱਲ ਰਿਹਾ ਵਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਅਸੀਂ ਇਹਨਾਂ ਦੇ ਨਾਲ ਮੋਢੇ ਦਾ ਮੋਢਾ ਜੋੜ ਕੇ ਸੰਘਰਸ਼ ਕਰਕੇ ਜਿਹੜਾ ਵਾ ਇਹਨਾਂ ਨੂੰ ਇਨਸਾਫ ਦਿਵਾਵਾਂਗੇ।
ਫਿਰ ਵੀ ਕਹਿ ਦੇਣਾ ਚਾਹੁੰਦਾ, ਇਹ ਵਿਧਾਇਕਾਂ ਦਾ ਮਾਮਲਾ ਨਹੀਂ ਹੈ। ਜਿਹੜੇ ਵਿਧਾਇਕ ਆ ਉਹ ਤਾਂ ਸਮਾਂ ਇਹਨਾਂ ਮੁੱਦਿਆਂ ਨੂੰ ਸਾਡੇ ਭਾਈਚਾਰੇ ਦੀਆਂ ਵੋਟਾਂ ਲੈਣ ਦੇ ਲਈ ਕੈਸ਼ ਕਰਦੇ ਨੇ, ਉਹ ਤਾਂ ਕਦੀ ਹੱਲ ਹੀ ਨਹੀਂ ਕਰਦੇ, ਕਿਉਂਕਿ ਉਹ ਇਹਨਾਂ ਨੂੰ ਲਾਰੇ ਲਾਉਂਦੇ ਰਹਿੰਦੇ ਨੇ, ਕੋਈ ਗੱਲ ਨਹੀਂ, ਆਹ ਵੋਟਾਂ ਪਾ ਦਿਓ, ਅਗਲੀ ਵਾਰ ਆਹ ਕੰਮ ਕਰ ਦਾਂਗੇ, ਵੋਟਾਂ ਪਾ ਦਿਓ। ਉਹ ਵਿਧਾਇਕ ਹਰ ਜਾਂਦਾ, ਸਮੱਸਿਆ ਉੱਥੇ ਦੀ ਉੱਥੇ ਹੀ।
ਨਹੀਂ, ਕਹਿਣ ਦਾ ਭਾਵ ਤੁਸੀਂ ਵੋਟਾਂ ਪਾਈਆਂ ਵਾ ਇਸ ਵਾਰ ਸਰਕਾਰ ਨੂੰ, ਤੇ ਕੀ ਉਹ ਜੇ ਤੁਸੀਂ ਮੁੱਦਾ ਉੱਥੇ ਸਰਕਾਰ ਉਹਨਾਂ ਦੇ ਨੁਮਾਇੰਦੇ ਅੱਗੇ ਰੱਖਿਆ ਵਾ ਤੇ ਉਹ ਤੁਹਾਡੀ ਮੰਗ ਨਹੀਂ ਹੱਲ ਹੋਈ?
ਇਹ ਸਮੱਸਿਆ ਕਦੇ ਵੀ ਨਹੀਂ ਜੀ, ਕਦੇ ਨਹੀਂ ਐਮਐਲਏ ਹੱਲ ਕਰਦੇ। ਮੇਰਾ ਪਰਸਨਲ ਐਕਸਪੀਰੀਅੰਸ ਹੈਗਾ, ਐਮਐਲਏ ਨੂੰ ਸਾਡੇ ਐਸੋਸੀਏਸ਼ਨਾਂ ਦੇ ਪਾਸਟਰਾਂ ਨੇ ਜਾ ਕੇ ਮੰਗ ਪੱਤਰ ਦਿੱਤੇ, ਐਮਪੀਆਂ ਨੂੰ ਦਿੱਤੇ, ਮੰਤਰੀਆਂ ਨੂੰ ਦਿੱਤੇ। ਉਹ ਮੰਗ ਪੱਤਰ ਲੈ ਲੈਂਦੇ ਨੇ, ਫੋਟੋਆਂ ਖਿਚਾ ਲੈਂਦੇ ਨੇ, ਉਹਦਾ ਮਸਲਾ ਸੀਐਮ ਤੋਂ ਕਦੀ ਵੀ ਨਹੀਂ ਹੱਲ ਕਰਾਉਂਦੇ। ਇਹ ਮਸਲਾ ਐਡਮਿਨਿਸਟ੍ਰੇਟਰ ਮਸਲੇ ਨੇ, ਪ੍ਰਸ਼ਾਸਨਿਕ ਮਸਲੇ ਨੇ, ਕਿਉਂਕਿ ਕਾਨੂੰਨ ਵੈਲਫੇਅਰ ਸਕੀਮ ਲਾਗੂ ਕਰਨੀ ਹੈ, ਪ੍ਰਸ਼ਾਸਨ ਦਾ ਕੰਮ ਹੁੰਦੇ ਨੇ। ਐਮਐਲਏ ਤਾਂ ਉਹਨਾਂ ਦੀ ਨਿਗਰਾਨੀ ਹੁੰਦੀ ਆ, ਤੇ ਜੇ ਐਮਐਲਏ ਚੰਗੇ ਹੋਣ ਤੇ ਫਿਰ ਇਹ ਸਾਰੇ ਮਸਲੇ ਕਿਉਂ ਖੜੇ ਹੋਣ? ਫਿਰ ਤਾਂ ਉਹਨਾਂ ਦੇ ਮਸਲੇ ਟੈਨੋਰ ਦੇ ਵਿੱਚ ਪੂਰੇ ਹੋਣੇ ਚਾਹੀਦੇ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈਗੀ ਆ, ਅਸੀਂ ਅਪੀਲ ਕਰਦੇ ਕਿ ਇਸ ਪਿੰਡ ਦੀਆਂ ਸਮੱਸਿਆਵਾਂ ਨੂੰ ਟੇਕ ਅਪ ਕੀਤਾ ਜਾਵੇ, ਨਹੀਂ ਤਾਂ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਹੀ ਅਸੀਂ ਇਕੱਲਾ ਘਰਿੰਡਾ ਹੀ ਨਹੀਂ, ਪੂਰੇ ਅੰਮ੍ਰਿਤਸਰ ਦੇ ਅਸੀਂ ਲੋਕਾਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਦਾ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ। ਔਰ ਡੀਸੀ ਸਾਹਿਬ, ਤੁਸੀਂ ਉਹਦੇ ਲਈ ਜ਼ਿੰਮੇਵਾਰ ਹੋਵੋਗੇ, ਕਿਉਂਕਿ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ, you are the head of the district administration. ਉਹਨਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇਹਨਾਂ ਸਮੱਸਿਆ ਨੂੰ ਹੱਲ ਕਰੇ। ਔਰ ਇਹਦੇ ਨਾਲ ਕੀ ਹੈ, ਜਿੱਥੇ ਰੂੜੀਆਂ ਪਈਆਂ ਨੇ, ਇਹਦੇ ਨਾਲ ਚਰਚ ਦੀ ਬੇਅਦਬੀ ਹੋ ਰਹੀ ਹੈ। ਆ ਤੁਸੀਂ ਦੇਖ ਲਿਓ, ਕੈਮਰਾ ਆਪਣਾ ਘੁਮਾਇਓ, ਚਰਚ ਦੇ ਨੇੜੇ ਹੀ ਆ ਪ੍ਰੋਗਰਾਮ ਹੋ ਰਿਹਾ ਆ, ਬਿਲਕੁਲ ਚਰਚ ਦੇ ਨਾਲ ਢੇਰ ਲੱਗੇ ਹੋ, ਇਹ ਚਰਚ ਦੀ ਬੇਅਦਬੀ ਵੀ ਹੈ। ਸੋ ਇੱਕ ਪ੍ਰੋਪਰ ਜਿਹੜੀ ਜਗ੍ਹਾ ਅਲਾਟਮੈਂਟ ਹੋਣੀ ਚਾਹੀਦੀ ਹੈ ਜਿੱਥੇ ਲੋਕ ਆਪਣੇ ਪਸ਼ੂਆਂ ਦਾ ਗੋਬਰ ਔਰ ਜਿਹੜਾ ਕੂੜਾ ਕਰਕਟ ਆ ਉੱਥੇ ਉਹ ਸਿੱਟ ਸਕਣ, ਔਰ ਇਹ ਸਾਰੀਆਂ ਚੀਜ਼ਾਂ ਐਕਟ ਦੇ ਵਿੱਚ ਆਉਂਦੀਆਂ ਨੇ।
ਠੀਕ।
Thank you.
ਹਾਂਜੀ।
ਸੋ ਮੈਂ ਬਿਸ਼ਪ ਲਾਲ ਮਸੀਹ ਘਰਿੰਡਾ ਕਲੋਨੀ, ਇਹ ਸਾਡੇ ਚਰਚ ਦਾ ਨਾਮ ਹੈਗਾ ਚੋਖਾ ਜੀਵਨ ਸਤਸੰਗ ਭਵਨ, ਜਿਹਦੇ ਲਾਗੇ ਇੱਕ ਪੰਚਾਇਤੀ ਜ਼ਮੀਨ ਦੇ ਵਿੱਚ ਛੱਪੜ ਬਣਾਇਆ ਗਿਆ, ਜਿਹਦਾ ਕਈ ਸਰਕਾਰਾਂ ਜਿਹੜੀਆਂ ਆਈਆਂ, ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਪਰ ਖਾਸ ਕਰਕੇ ਛੱਪੜ ਦਾ ਕਦੀ ਨਹੀਂ ਉਹਨਾਂ ਨੇ ਨਾ ਕੋਈ ਨਿਕਾਸ ਨਾ ਕੋਈ ਖੁਲਾਈ। ਬਹੁਤ ਬੁਰੇ ਹਾਲਾਤ ਨੇ, ਤੁਸੀਂ ਵੇਖਿਆ ਕਿ ਤੁਸੀਂ ਕੈਮਰਾ ਘੁਮਾ ਕੇ ਵੇਖੋਗੇ ਤੁਹਾਨੂੰ ਪਤਾ ਲੱਗੂ। ਸੋ ਮੈਂ ਮੰਗ ਕਰਦਾ ਪ੍ਰਸ਼ਾਸਨ ਕੋ, ਸਰਕਾਰ ਕੋਲੋਂ ਕਿ ਸਭ ਤੋਂ ਪਹਿਲਾਂ ਜਿਹੜਾ ਛੱਪੜ ਦਾ ਜਿਹੜਾ ਨਿਕਾਸ ਕੀਤਾ ਜਾਵੇ, ਇਹਦੀ ਖੁਲਾਈ ਕੀਤੀ ਜਾਵੇ। ਤੇ ਸਾਡੇ ਕੋਲ ਰੂੜੀਆਂ ਵਾਸਤੇ ਚੌਧਰੀ ਸਾਹਿਬ ਨੇ ਬੋਲ ਦਿੱਤਾ ਕਿ ਸਾਡੀਆਂ ਚਾਰ ਮੰਗਾਂ ਨੇ, ਨਾ ਸਾਡੇ ਕੋਲ ਰੂੜੀਆਂ ਵਾਸਤੇ ਜਗ੍ਹਾ ਵਾ, ਨਾ ਸਾਡੇ ਕੋਲ ਕਬਰਸਤਾਨ, ਨਾ ਸਾਡਾ ਜੰਜ ਘਰ ਕੋਈ ਇੱਥੇ ਜਿੱਥੋਂ ਸਾਨੂੰ ਕੋਈ ਸਮੱਸਿਆ ਬਣਦੀ ਆ, ਉਦੋਂ ਕੋਈ ਖੁਸ਼ੀ ਗਮੀ ਵਿੱਚ ਸਾਡੇ ਕੋਲ ਬਹਿਣ ਵਾਸਤੇ ਜਗ੍ਹਾ ਨਹੀਂ ਹੈਗੀ। ਕੋਈ ਸਰਕਾਰ ਕੋ ਮੰਗ ਕਰਦੇ ਆ, ਪ੍ਰਸ਼ਾਸਨ ਕੋ ਮੰਗ ਕਰਦੇ ਕਿ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ।